ਪੰਜਾਬ 'ਚ ਇੱਕ ਵੱਡਾ ਪ੍ਰਸ਼ਾਸਨਿਕ ਫੇਰ ਬਦਲ ਹੋਇਆ, ਸਿਰਫ ਇੱਕੋ ਹੀ ਅਧਿਕਾਰੀ ਦਾ। ਉਹ ਹੈ ਅਧਿਕਾਰੀ ਪੰਜਾਬ ਵਿਜੀਲੈਂਸ ਬਿਊਰੋ ਦਾ ਚੀਫ ਡਾਇਰੈਕਟਰ IPS ਅਫਸਰ ਵਰਿੰਦਰ ਕੁਮਾਰ ਸ਼ਰਮਾ, ਜਿਹੜੇ ਕਿ ਪਿਛਲੇ 2000 ਤੋਂ ਵੱਧ ਸਮੇਂ ਤੋਂ ਵਿਜੀਲੈਂਸ ਬਿਊਰੋ 'ਚ ਸੇਵਾਵਾਂ ਦੇ ਰਹੇ ਸੀ। ਕਾਫੀ ਟਰੈਪ ਲਗਾਏ, ਰੰਗੇ ਹੱਥੀਂ ਭ੍ਰਸ਼ਟ ਅਫਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਕੁਝ ਅਫਸਰ ਸੀ ਮਾਲ ਮਹਿਕਮੇ ਦੇ, ਪੁਲਿਸ ਮਹਿਕਮੇ ਦੇ ਜਾਂ ਬਿਜਲੀ ਬੋਰਡ ਮਹਿਕਮੇ ਦੇ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਉਹਨਾਂ ਨੇ ਜਿਹੜਾ ਵਿਜੀਲੈਂਸ ਬਿਊਰੋ ਦੀ ਕਾਰਗੁਜ਼ਾਰੀ ਜਿਹੜੀ ਕਾਬਲੀ ਤਾਰੀਫ ਰਹੀ ਹੈ, ਪਰ ਕਿੰਨਾ ਕਾਰਨ ਕਾਰਨ ਉਹਨਾਂ ਨੂੰ ਬਦਲਿਆ ਗਿਆ, ਅਜੇ ਤੱਕ ਉਹਨਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ। ਫਿਲਹਾਲ ਵਰਿੰਦਰ ਕੁਮਾਰ IPS ਨੂੰ ਜਿਹੜਾ ADGP ਬਤੌਰ DGP ਦਫ਼ਤਰ ਨੂੰ ਰਿਪੋਰਟ ਕਰਨ ਦੇ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਮੁੱਖ ਮੰਤਰੀ ਪੰਜਾਬ ਵੱਲੋਂ। ਤਾਂ ਫਿਲਹਾਲ ਜੀ ਨਾਗੇਸ਼ਵਰ ਰਾਓ ਨਵੇਂ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਹੋਣਗੇ। ਉਹਨਾਂ ਨੂੰ ਜਿਹੜੇ ਤਬਾਦਲੇ ਦੇ ਜਿਹੜੇ ਆਰਡਰ ਜਾਰੀ ਕਰ ਦਿੱਤੇ ਗਏ ਨੇ। ਫਿਲਹਾਲ ਜੀ ਨਗੇਸ਼ਵਰ ਰਾਓ ਦੀ ਗੱਲ ਕਰੀਏ ਤਾਂ 1995 ਬੈਚ ਦੇ IPS ਅਧਿਕਾਰੀ ਨੇ, ਜਿਹੜੇ ਕਿ ਵੱਖ-ਵੱਖ ਜ਼ਿਲ੍ਹਿਆਂ ਦੇ SSP ਤੋਂ ਲੈ ਕੇ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਵਿੰਗਸ ਦੇ ਵਿੱਚ ਬਤੌਰ DIG, IG ਤੇ ADGP ਆਪਣੀਆਂ ਸੇਵਾਵਾਂ ਦੇ ਰਹੇ ਸਨ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਪੰਜਾਬ ਵਿਜੀਲੈਂਸ ਬਿਊਰੋ ਦੇ ਨਵੇਂ ਡਾਇਰੈਕਟਰ ਜੀ ਨਗੇਸ਼ਵਰ ਰਾਓ ਹੋਣਗੇ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਜ਼ਿਲ੍ਹਿਆਂ ਜਾਂ ਰੇਂਜ ਦੇ ਵਿੱਚ ਕਿੰਨਾ ਕੁ ਢਾਂਚਾ ਬਦਲਣ ਦੇ ਵਿੱਚ ਸਮਾਂ ਲੱਗਦਾ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।